ਅੱਜ ਪੰਜਾਬ ਵਿੱਚ ਪੰਜਾਬ ਰੋਡਵੇਜ ਪਨਸਪ ਅਤੇ PRTC ਦੇ ਮੁਲਾਜ਼ਮਾਂ ਵੱਲੋਂ 3 ਦਿਨ ਦਾ ਚੱਕਾ ਜਾਮ ਕੀਤਾ ਗਿਆ ਹੈ। 6, 7 ਅਤੇ 8 ਜਨਵਰੀ ਨੂੰ ਬੱਸਾਂ ਦਾ ਚੱਕਾ ਜਾਮ ਰਹੇਗਾ। ਤੁਹਾਨੂੰ ਦੱਸ ਦਈਏ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਰੋਡਵੇਜ ਪਨਸਪ ਅਤੇ PRTC ਦੇ ਮੁਲਾਜ਼ਮਾਂ ਵੱਲੋਂ ਅੱਜ ਤੋਂ 8 ਜਨਵਰੀ ਤੱਕ ਬੱਸਾਂ ਦਾ ਚੱਕਾ ਜਾਮ ਰੱਖਿਆ ਜਾ ਰਿਹਾ ਹੈ। ਇਸ ਸੰਬੰਧੀ ਅੱਜ ਗੁਰਦਾਸਪੁਰ, Batala ਅਤੇ ਹੋਰਨਾਂ ਥਾਵਾਂ ਉੱਪਰ ਪੰਜਾਬ ਰੋਡਵੇਜ ਪਨਸਪ ਅਤੇ PRTC ਦੇ ਮੁਲਾਜ਼ਮਾਂ ਵੱਲੋਂ ਆਪਣੀਆਂ ਬੱਸਾਂ ਦਾ ਚੱਕਾ ਜਾਮ ਰੱਖ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ ਅਤੇ ਉਹਨਾਂ ਨੇ ਕਿਹਾ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤਦ ਤੱਕ ਉਹ ਆਪਣਾ ਸੰਘਰਸ਼ ਜਾਰੀ ਰੱਖਣਗੇ। ਵੱਖ-ਵੱਖ ਪੰਜਾਬ ਰੋਡਵੇਜ ਪਨਸਪ ਅਤੇ PRTC ਦੇ ਯੂਨੀਅਨ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਉਹਨਾਂ ਨਾਲ ਧੱਕਾ ਕਰ ਰਹੀ ਹੈ ਤੇ ਲੰਮੇ ਸਮੇਂ ਤੋਂ ਉਹਨਾਂ ਦੀਆਂ ਮੰਗਾਂ ਜੋ ਲਟਕ ਰਹੀਆਂ ਹਨ, ਉਹਨਾਂ ਵੱਲ ਪੰਜਾਬ ਸਰਕਾਰ ਧਿਆਨ ਨਹੀਂ ਦੇ ਰਹੀ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਉਹਨਾਂ ਦੀਆਂ ਮੰਗਾਂ ਤੁਰੰਤ ਮੰਨੇ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਅੱਜ ਤੋਂ 8 ਜਨਵਰੀ ਤੱਕ ਪੰਜਾਬ ਰੋਡਵੇਜ ਪਨਸਪ ਅਤੇ PRTC ਦੇ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕਰਕੇ ਪੂਰਨ ਤੌਰ ਤੇ ਹੜਤਾਲ ਕੀਤੀ ਗਈ ਹੈ।
ਮੈਂ ਜੀ ਪਰਮਜੀਤ ਸਿੰਘ ਕੁਹਾੜ, ਪੰਜਾਬ ਰੋਡਵੇਜ਼ ਪਨਬਸ PRTC ਦਾ ਡਿਪੂ ਬਟਾਲੇ ਤੋਂ ਪ੍ਰਧਾਨ ਹਾਂ।
ਅੱਜ ਦੀ ਹੜਤਾਲ ਬਾਰੇ?
ਵੇਖੋ ਜੀ, ਹੜਤਾਲ ਪਿਛਲੀਆਂ ਸਰਕਾਰਾਂ ਵੇਲੇ ਵੀ ਅਸੀਂ 15 ਸਾਲ ਤੋਂ ਕੰਮ ਕਰਨ ਰਹੇ ਹਾਂ। ਕੱਚੇ ਮੁਲਾਜ਼ਮ ਜਿਹੜੇ ਪੱਕੇ ਕਰਨ ਦੀ ਜੀ ਸਾਡੀ ਸਟ੍ਰਾਈਕ ਵਾ। ਤਾਂ ਆਮ ਪਾਰਟੀ ਜਦੋਂ ਸਰਕਾਰ ਸਾਡੀ ਸੱਤਾ 'ਚ ਆਈ ਤਾਂ ਸਾਡੇ ਨਾਲ ਇਹਨਾਂ ਨੇ ਵਾਅਦਾ ਕੀਤਾ ਮੁੱਖ ਮੰਤਰੀ ਸਾਹਿਬ ਨੇ ਵੀ ਆਉਣ ਸਾਰ ਜਿਹੜੇ ਕੱਚੇ ਮੁਲਾਜ਼ਮ ਪੱਕੇ ਕਰ ਦਾਂਗੇ। ਪਰ ਉਹ ਕਿਤੇ ਨਾ ਕਿਤੇ ਜਿਹੜਾ ਵਾ ਉਹ ਸਾਨੂੰ ਹੁਣ ਜਿਹੜਾ ਭਵਿੱਖ ਆਪਣਾ ਸੁਰੱਖਿਅਤ ਨਹੀਂ ਲੱਗਣ ਡਿਆ। ਇਹ ਪਿਛਲੀਆਂ ਸਰਕਾਰਾਂ ਵਾਲਾ ਹਾਲ ਹੋ ਗਿਆ। ਜੇ ਉਹਨਾਂ ਕਿਹਾ ਵੀ ਧਰਨਾ ਮੁਜ਼ਾਹਰਾ ਤੁਹਾਡਾ ਕੋਈ ਲੱਗਣ ਨਹੀਂ ਦੇਣਾ, ਅਸੀਂ ਹੁਣ ਧਰਨੇ ਤੇ ਬੈਠੇ, ਸਾਡੀ ਕੋਈ ਗੱਲ ਹੀ ਨਹੀਂ ਸੁਣਦਾ। ਜੁਲਾਈ ਦੇ ਵਿੱਚ 1 ਜੁਲਾਈ ਨੂੰ ਇਹਨਾਂ ਦੇ ਨਾਲ ਮੀਟਿੰਗ ਜਲੰਧਰ ਵਿਖੇ ਹੋਈ ਆ। ਇਹਨਾਂ ਅਧਿਕਾਰੀਆਂ ਨੂੰ ਕਹਿ ਦਿੱਤਾ ਵੀ ਜਿਹੜੇ ਪੰਜਾਬ ਰੋਡਵੇਜ਼ ਪਨਬਸ PRTC ਦੇ ਜਿੰਨੇ ਵੀ ਮੁਲਾਜ਼ਮ ਆ, ਉਹਨਾਂ ਨੂੰ ਪੱਕਿਆਂ ਕਰਕੇ ਇਹਨਾਂ ਦੀ ਪਾਲਿਸੀ ਬਣਾ ਕੇ ਤੇ 1 ਮਹੀਨੇ 'ਚ ਲਾਗੂ ਕਰ ਦਿਓ। ਅੱਜ 4 ਮਹੀਨੇ ਬੀਤ ਗਏ ਆ, ਕਿਸੇ ਨੇ ਨਹੀਂ ਸਾਨੂੰ ਪੁੱਛਿਆ ਵੀ ਤੁਹਾਡਾ ਕੋਈ ਹੱਲ ਜਾਂ ਕੁਛ ਹੈਗਾ ਜਾਂ ਨਹੀਂ। ਘੱਟ ਤਨਖਾਹਾਂ ਲੈ ਕੇ ਜਿਹੜੇ ਬੰਦੇ ਕੰਮ ਕਰਨ ਰਹੇ ਆ, ਕਈ ਬੰਦੇ ਇੱਥੋਂ ਰਿਟਾਇਰ ਹੋ ਚੁੱਕੇ ਆ ਜਿਨ੍ਹਾਂ ਨੂੰ ਕੁਛ ਨਹੀਂ ਮਿਲਿਆ। ਬਹੁਤ ਬੁਰੇ ਹਾਲਾਤ ਵਾ। ਤੇ ਅਸੀਂ ਅਪੀਲ ਕਰਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਤੁਹਾਨੂੰ ਅਸੀਂ ਚਾਵਾਂ ਨਾਲ ਲੈ ਕੇ ਆਂਦਾ ਸੀ ਤੇ ਸਾਨੂੰ ਜਿਹੜਾ ਵਾ ਸਾਡੇ ਪਰਿਵਾਰਾਂ ਤੱਕ ਮਾਣ ਆ ਵੀ ਤੁਸੀਂ ਸਾਡਾ ਕੋਈ ਹੱਲ ਕਰੋਗੇ। ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਜਿਹੜਾ ਉਹ ਮੁਲਾਜ਼ਮ ਪੱਕੇ ਕੀਤੇ ਜਾਣ ਤੇ ਆਹ ਹੜਤਾਲਾਂ ਮੁਜ਼ਾਹਰੇ ਜਿਹੜੇ ਨਾ ਹੋਣ। ਅੱਜ ਵੀ ਸਾਡੀ ਸਟ੍ਰਾਈਕ ਆ, ਕੱਲ੍ਹ ਵੀ ਤੇ ਪਰਸੋਂ, 3 ਦਿਨ ਦਾ ਅਸੀਂ ਨੋਟਿਸ ਦਿੱਤਾ ਵਾ। ਜੇਕਰ ਸਰਕਾਰ ਨੇ ਸਾਡੇ ਕੋਲ ਹੱਲ ਨਾ ਕੀਤਾ ਜਾਂ ਕੋਈ ਮੀਟਿੰਗ ਨਾ ਕੀਤੀ ਤਾਂ ਕੱਲ੍ਹ ਨੂੰ ਚੰਡੀਗੜ੍ਹ ਵਿਖੇ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ। ਹੋ ਸਕਦਾ ਸਾਡੀ ਹੜਤਾਲ ਲੰਬੀ ਹੋ ਜੇ ਤੇ ਜਿਹੜਾ ਸਾਨੂੰ ਮੋਰਚਾ ਵਾ ਪੱਕਾ ਮੰਤਰੀ ਸਾਹਿਬ ਦੀ ਕੋਠੀ ਅਗਾੜੀ ਲਾਉਣਾ ਪਏ।
ਵੇਖੋ ਜੀ, ਗੱਲ ਇੱਦਾਂ ਵਾ ਕਿ
ਇਹ ਤੇ ਸਰਕਾਰਾਂ ਨੂੰ ਚਾਹੀਦਾ ਨਾ, ਜੇ ਮੰਨ ਲਓ ਕਿ ਜਿਹੜੀ ਇਹਨਾਂ ਭਰਤੀ ਕੀਤੀ ਸੀ ਇਹ ਨਹੀਂ ਮੰਨ ਲਓ ਕਿ ਜਾਇਜ਼, ਫਿਰ ਵੀ ਉਹਨਾਂ ਨੇ ਭਰਤੀ ਇਹੋ ਕਰਤੀ। ਇਹ ਸਰਕਾਰ ਨੇ ਫਿਰ ਆਊਟਸੋਰਸ ਤੇ ਬੰਦੇ ਰੱਖੇ ਆ। ਇਹ ਤੇ ਇਹਨਾਂ ਨੂੰ ਸੋਚਣਾ ਸੀ, ਜੇ ਮਤਲਬ ਇਹ ਭਰਤੀ ਮੰਨ ਲਓ ਇਹ ਮੰਨਦੇ ਆ ਕਿ ਇਹ ਭਰਤੀ ਨਹੀਂ ਸਹੀ, 15-15 ਸਾਲ ਹੋ ਗਏ ਆ, ਪ੍ਰੋਪਰਲੀ ਟੈਸਟ ਲੈ ਕੇ, ਟ੍ਰੇਨਿੰਗਾਂ ਲੈ ਕੇ, ਫਿਰ ਯੂਨੀਵਰਸਿਟੀ ਟੈਸਟ ਲੈ ਕੇ ਇਹਨਾਂ ਨੇ ਰੱਖੇ ਆ। ਜੇ ਇਹਨਾਂ ਨੂੰ ਨਹੀਂ ਮੰਨਦੇ ਤੇ ਹੁਣ ਕਿਉਂ ਇਹਨਾਂ ਨੇ ਇੰਨੇ ਬੰਦੇ ਰੱਖੇ ਆਊਟਸੋਰਸ ਤੇ? ਉਹ ਤੇ ਸਰਕਾਰਾਂ ਨੂੰ ਚਾਹੀਦਾ ਨਾ। ਫਿਰ ਇਹਦਾ ਮਤਲਬ ਸਰਕਾਰ ਹੀ ਇਹਦੀ ਜ਼ਿੰਮੇਵਾਰ ਆ। ਹਰ ਬੰਦੇ ਦੀ, ਹਰ ਕਰਮਚਾਰੀ ਦੀ ਜ਼ਿੰਦਗੀ ਬਰਬਾਦ ਕਰਨ ਦੇ ਵਿੱਚ ਕਿਉਂ ਫਿਰ ਇਹ ਕੰਮ ਕਰਦੇ ਆ? ਫਿਰ ਸਹੀ ਭਰਤੀ ਕਰਨ, ਫਿਰ ਸਹੀ ਬੰਦੇ ਚੁਣਨ, ਕਿਉਂਕਿ ਜੇ ਇਹ 15-15 ਸਾਲ ਦੇ ਬਾਅਦ ਵੀ ਇਹਨਾਂ ਨੇ ਨਹੀਂ ਕਿਸੇ ਦਾ ਕੁਝ ਕਰਨਾ ਤੇ ਲੋਕਾਂ ਨੇ ਤੇ ਰੋਡ ਤੇ ਆਉਣਾ ਹੀ ਆ। ਲੋਕ ਮਜਬੂਰ ਆ।
ਕਿੰਨੀ ਤਨਖਾਹ ਮਿਲਦੀ ਤੁਹਾਨੂੰ?
ਵੇਖੋ ਜੀ, ਹੁਣ ਤੇ 16,000, 16-17 ਹਜ਼ਾਰ ਦੇ ਵਿੱਚ ਆ। ਬਾਕੀ
ਚੱਲ ਜਾਂਦਾ ਪਰਿਵਾਰ ਦਾ ਖਰਚਾ?
ਤੁਹਾਨੂੰ ਵੀ ਪਤਾ ਸਰ ਕਿੱਥੇ ਚੱਲਦਾ ਵਾ। ਇੱਕ ਐਡਮਿਸ਼ਨ ਬੱਚੇ ਦੀ ਕਰਾਉਣੀ ਹੋਏ, ਫੀਸ ਦੇਣੀ ਹੋਏ ਤੇ 15 10 15 ਹਜ਼ਾਰ ਤੇ ਉਹਦੇ ਨਾਲ ਲੈਣ ਡੇ ਆ। ਫੇਰ ਵੀ ਚਲੋ ਮਜਬੂਰ ਹੈ, ਮਜਬੂਰ ਹੈ, ਮਜਬੂਰੀ ਦਾ ਕਰਕੇ ਕਰਨਾ ਪੈਂਦਾ ਵਾ, ਖਰਚੇ ਕਰਨੇ, ਮੇਨਟੇਨ ਕਰਨੇ ਪੈਂਦੇ ਆ। ਬਾਕੀ ਖਰਚੇ ਖੁਰਚੇ ਤੇ ਨਹੀਂ ਚੱਲਦੇ ਇੱਦਾਂ।
ਲੋਕ ਵੀ ਪਰੇਸ਼ਾਨ ਤੇ ਹੁੰਦੇ ਹੀ ਆ ਨਾ ਹੱਕਾਂ ਨਾਲ।
ਵੇਖੋ ਜੀ, ਅਸੀਂ ਲੋਕਾਂ ਦੇ ਵਿੱਚੋਂ ਹੀ ਆ, ਅਸੀਂ ਲੋਕਾਂ ਦੀ ਲੜਾਈ ਲੜ ਰਹੇ, ਸਗੋਂ ਆਉਣ ਵਾਲੀ ਨਸਲ ਦੀ ਲੜਾਈ ਲੜਦੇ ਆ, ਕਿਉਂਕਿ ਆਉਣ ਵਾਲੇ ਬੱਚੇ ਤਾਂ ਨਾ ਤਾਂ ਇੰਨਾ ਖਰਾਬ ਹੋਣ। ਅਸੀਂ ਤੇ ਖਰਾਬ ਹੋਏ ਹੋਏ ਆ ਤੇ ਲੋਕਾਂ ਦੇ ਵਾਸਤੇ ਸਾਡੇ ਗਾੜੀ ਪ੍ਰੋਪਰਲੀ ਕੋਈ ਚੈਨਲ ਬਣਾ ਕੇ ਇਹਨਾਂ ਨੂੰ ਪੱਕਿਆਂ ਕਰਨ, ਜਾਂ ਆਉਣ ਵਾਲੇ ਜਿਹੜੇ ਸਾਡੇ ਬੱਚੇ ਆਉਣ ਵਾਲੇ ਆ ਉਹਨਾਂ ਦੀ ਸਹੀ ਭਰਤੀ ਹੋ ਜੇ ਸਹੀ ਤਰੀਕੇ ਦੇ ਨਾਲ। ਹੁਣ ਸਰਕਾਰ ਇਹ ਵੀ ਉਸੇ ਤਰੀਕੇ ਨਾਲ ਕਰ ਰਹੀ ਆ। ਠੇਕੇਦਾਰ GST ਦੇ ਨਾਂ ਤੇ ਮਤਲਬ ਲੱਖਾਂ ਰੁਪਈਏ ਕਮਾ ਰਿਹਾ ਵਾ, ਔਰ ਉਹਨਾਂ ਨੂੰ ਉਹਨੂੰ ਹਟਾ ਕੇ ਤੇ ਸਾਨੂੰ ਉਹਨਾਂ ਨੇ ਮਹਿਕਮੇ 'ਚ ਹੀ ਲੈਣਾ, ਕੀ ਕਰਨਾ? ਤਨਖਾਹ ਉੱਡੀ ਇਹਨਾਂ ਨੇ ਦੇਣੀ ਆ। ਕਿਉਂ ਇਦਾਂ ਕਰ ਰਹੇ ਆ? ਇਹਦਾ ਮਤਲਬ ਕਿ ਇਹਨਾਂ ਦਾ ਰਲ ਕੇ ਇੱਕ ਠੇਕੇਦਾਰ ਦੇ ਨਾਲ ਇਹ ਕਰ ਰਹੇ ਆ। ਅੱਧੇ ਇਹ ਲੈਂਦੇ, ਅੱਧੇ ਠੇਕੇਦਾਰ ਲੈਂਦਾ। ਇੱਥੇ ਗੱਲ ਅੜੀ ਆ ਜੀ, ਤਾਂ ਕਰਕੇ ਇਹ ਠੇਕੇਦਾਰ ਨੂੰ ਵਿੱਚੋਂ ਬਾਹਰ ਨਹੀਂ ਕੱਢਣਾ ਚਾਹੁੰਦੇ।